ਉਹ ਜੀ ਆਪਾਂ ਨੂੰ ਕਿਹਾ ਸੀਗਾ ਕਿ ਮਾਈਕ ਲੈ ਲਓ, ਆਪਾਂ ਅੱਜ ਮਾਈਕ ਲੈ ਲਿਆ। ਹੋਪ ਸੋ ਇਹ ਵਰਕ ਗੁੱਡ ਕਰੇ। ਤੇ ਆਪਾਂ ਇੱਕ ਅੱਜ ਤੁਹਾਨੂੰ ਨਵੀਂ ਜਗ੍ਹਾ ਦਿਖਾਉਣ ਲਈ ਲੈ ਕੇ ਆਏ ਆ, ਪਰ ਜਿੱਥੇ ਆਏ ਆ ਗਰਮੀ ਬਹੁਤ ਜ਼ਿਆਦਾ ਆ। ਟੈਂਪਰੇਚਰ ਆਲਮੋਸਟ ਇੱਕ ਸੌ ਵੀਹ ਡਿਗਰੀਜ਼ ਦੇ ਲਾਗੇ ਤਾਗੇ ਆ ਫੈਰਨਹਾਈਟ, ਤੇ ਜੇ ਸੈਲਸੀਅਸ ਦੀ ਗੱਲ ਕਰੀਏ ਤਾਂ ਆਲਮੋਸਟ ਪਚਵੰਜਾ ਦੇ ਲਾਗੇ ਤਾਗੇ ਜ਼ਰੂਰ ਹੋਣਾ, ਪੰਜਾਹ ਜਾਂ ਪਚਵੰਜਾ ਦੇ ਲਾਗੇ ਤਾਗੇ। ਮੈਂ ਇੰਨਾ ਕੁ ਆਈਡੀਆ ਲਾਉਂਦੇ। ਆਪਾਂ ਟਰੱਕ ਉੱਥੇ ਪਾਰਕ ਕਰ ਲਿਆ। ਹੌਲੀ ਹੌਲੀ ਤੁਸੀਂ ਆਹ ਦੇਖ ਸਕਦੇ ਹੋ, ਅਹ ਜਿਹੜੇ ਵਿਜ਼ਟਰ ਵੀ ਨੇ ਆਣੇ ਹੋ ਗਏ ਨੇ ਸ਼ੁਰੂ। ਤੇ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਵਾਂ ਜੀ ਇਸ ਟਾਈਮ ਨੇਵਾਡਾ ਕਾਉਂਟੀ ਦੇ ਤੇ ਲਾਸ ਵੇਗਸ ਸ਼ਹਿਰ ਦੇ ਲਾਗੇ। ਸੋ ਆਪਾਂ ਅੱਜ ਲਾਸ ਵੇਗਸ ਤੇ ਨਹੀਂ ਜਾ ਰਹੇ। ਲਾਸ ਵੇਗਸ ਦਾ ਵੀ ਤੁਹਾਨੂੰ ਆਪਾਂ ਟੂਰ ਬਹੁਤ ਜਲਦੀ ਕਰਾਵਾਂਗੇ ਟਾਈਮ ਕੱਢ ਕੇ। ਮੈਂ ਥੋੜ੍ਹੀ ਜਿਹੀ ਵੇਟ ਕਰਨ ਦਿਆਂ ਕਿ ਵੈਦਰ ਥੋੜ੍ਹਾ ਜਿਹਾ ਠੀਕ ਹੋ ਜੇ। ਅੱਜ ਕੱਲ੍ਹ ਉੱਥੇ ਗਰਮੀ ਬਹੁਤ ਜ਼ਿਆਦਾ, ਕਿਉਂਕਿ ਉਹ ਨਾਈਟ ਟਾਈਮ ਦਾ ਸ਼ਹਿਰ ਆ ਵੇਖਣ ਵਾਲਾ। ਸੋ ਇਹ ਵੀ ਉਸ ਸਿਟੀ ਤੋਂ ਆਪਾਂ ਥੋੜ੍ਹੀ ਦੂਰ ਆ, ਜ਼ਿਆਦਾ ਦੂਰ ਨਹੀਂ ਹੈਗੇ। ਬਹੁਤ ਸੋਹਣੀ ਜਗ੍ਹਾ ਹੈ, ਛੋਟੀ ਜਿਹੀ ਜਗ੍ਹਾ, ਪਲੇਸਿਸ ਆ, ਵਧੀਆ ਵਾ। ਤੁਸੀਂ ਖੜ੍ਹੇ ਆ ਜੀ, ਇਹ ਜਗ੍ਹਾ ਦਾ ਨਾਮ ਹੈ ਜੀ Seven Magic Mountains. ਸੋ ਇਹ ਬੇਸਿਕਲੀ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੇ ਐਸਟੈਬਲਿਸ਼ਡ ਹੋਈ ਸੀ, ਤੇ ਇਹਨਾਂ ਨੂੰ ਲਾਉਣ ਵਾਲਾ ਜਿਹੜਾ ਸੀਗਾ ਬੰਦਾ, ਉਹ ਸੀਗਾ ਸਵਿਸ ਦਾ ਆਰਕੀਟੈਕਚਰ ਜਿਹਾ, ਉਹਨੇ ਲਾਇਆ ਸੀਗਾ। ਸੋ ਦੋ ਹਜ਼ਾਰ ਸੋਲਾਂ ਤੋਂ ਇੱਥੇ ਆ Seven Magic Mountain ਨੇ। ਸੋ ਆ ਇੱਥੇ ਹੋਰ ਵੀ ਨੇ, ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਈਏ, ਕਿਉਂਕਿ ਹੁਣ ਇੱਥੇ ਨਾ ਦੁਪਹਿਰ ਜ਼ਿਆਦਾ ਆ, ਗਰਮੀ ਆ, ਧੁੱਪ ਮੇਰੇ ਬੈਕ ਸਾਈਡ ਤੋਂ ਬਹੁਤ ਪੈ ਰਹੀ ਹੈ ਤੇ ਮੈਨੂੰ ਇੰਨਾ ਜ਼ਿਆਦਾ ਪੜ੍ਹਨ 'ਚ ਦਿਖ ਨਹੀਂ ਰਿਹਾ ਕੁਛ ਵੀ। ਸੋ ਇਸ ਕਰਕੇ ਮੈਂ ਕੈਮਰਾ ਅੱਗੇ ਲੈ ਆਂਦਾ ਆ, ਤੁਸੀਂ ਪੜ੍ਹ ਸਕੋ, ਤੇ ਇਹਦੇ 'ਚ ਮੈਂ ਵੀ ਬਾਅਦ 'ਚ ਪੜ੍ਹ ਲਵਾਂ ਇਹਦੇ ਬਾਰੇ ਚੰਗੀ ਤਰ੍ਹਾਂ। ਜੇ ਕੋਈ ਹੋਰ ਨੌਲੇਜ ਦੀ ਦੇਣ ਦੀ ਲੋੜ ਹੋਈ ਇਹਦੇ 'ਚ, ਆਪਾਂ ਤੁਹਾਨੂੰ ਦਾਂਗੇ। ਸੋ ਇਸ ਤਰ੍ਹਾਂ ਦਾ ਏਰੀਆ ਜੀ, ਸਾਰਾ ਰੇਗਿਸਤਾਨ ਦਾ ਏਰੀਆ ਖਾਲੀ ਹੈ। ਬਹੁਤ ਜ਼ਿਆਦਾ ਗਰਮ ਏਰੀਆ ਆ ਵਾਲਾ, ਹੱਦੋਂ ਵਾਲਾ। ਤੇ ਇੱਥੇ ਲੰਘਦੇ ਟੱਪਦੇ ਟੂਰਿਸਟ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਤਕਰੀਬਨ ਇੱਥੇ ਜੀ ਤਿੰਨ ਤੋਂ ਸਾਢੇ ਤਿੰਨ ਲੱਖ ਲੋਕ ਐਨੂਅਲੀ ਇੱਥੇ ਵਿਜ਼ਿਟ ਕਰਨ ਆਉਂਦੇ ਨੇ। ਸੋ ਇੱਕ ਤਰ੍ਹਾਂ ਦਾ ਜਿਵੇਂ ਤੁਸੀਂ ਵੇਖ ਸਕਦੇ ਹੋ, ਆਹ ਮੈਂ ਸਨ ਕਰੀਮ ਨਹੀਂ ਲਾਈ, ਸੋ ਧੁੱਪ ਕਰਕੇ ਮੇਰਾ ਮੈਨੂੰ ਡਰ ਆ ਕਿਤੇ ਮੇਰਾ ਮੂੰਹ ਨਾ ਥੋੜ੍ਹਾ ਬਰਨ ਜਿਹਾ ਹੋ ਜੇ ਮੈਨੂੰ ਲੱਗਦਾ ਜਿਵੇਂ, ਕਿਉਂਕਿ ਧੁੱਪ ਨਾ ਇਸ ਸਾਈਡ ਤੁਸੀਂ ਦੇਖਿਓ ਬਹੁਤ ਜ਼ਿਆਦਾ ਪੈ ਰਹੀ ਆ। ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲਾਂਗੇ ਇੱਥੇ, ਜਲਦੀ ਤੋਂ ਜਲਦੀ ਜਿੰਨੀ ਜਲਦੀ ਹੋ ਸਕੇ ਆਪਾਂ ਸ਼ੂਟ ਕਰਾਂਗੇ, ਵਿਖਾਵਾਂਗੇ ਤੁਹਾਨੂੰ। ਤੇ ਉਸ ਤੋਂ ਬਾਅਦ I think ਮੇਰੀ ਬੋਡੀ ਡੀਹਾਈਡਰੇਸ਼ਨ ਹੋ ਜਾਏਗੀ, ਸੋ ਮੈਨੂੰ ਕੁਛ ਨਾ ਕੁਛ ਡੀਹਾਈਡਰੇਸ਼ਨ ਵਾਸਤੇ ਠੀਕ ਕਰਨ ਲਈ ਪੀਣਾ ਪੈਣਾ। ਪਾਣੀ ਨਾਲ ਬਣਨੀ ਨਹੀਂ ਗੱਲ, ਕੋਈ ਨਾ ਕੋਈ ਹੋਰ ਇਲੈਕਟ੍ਰੋਲ। ਜਿਹੜੀ ਇਹ ਵਾਲੀ ਲੋਕੇਸ਼ਨ ਆ, ਇਹ ਵੇਗਸ ਸਿਟੀ ਤੋਂ ਬਾਹਰੋਂ ਬਾਹਰ, ਇਸ ਸਾਈਡ ਵੇਗਸ ਆ ਤੇ ਮੇਰੇ ਇਸ ਸਾਈਡ ਜਿਹੜਾ ਆ ਉਹ ਕੈਲੀਫੋਰਨੀਆ ਦਾ ਬਾਰਡਰ ਆ। ਸੋ ਇੱਧਰ ਵੱਡੇ ਵੱਡੇ ਪਹਾੜ ਜਿਹੇ ਨੇ। ਵਧੀਆ, ਇੱਕ ਹੋਰ ਬਲੌਗਰ ਆ ਗਈ ਵੀਡੀਓ ਬਣਾਉਣ। ਲੋ ਜੀ, ਇੱਕ ਬੱਸ ਹੋਰ ਆ ਗਈ। ਕਾਫੀ ਟਰੈਵਲ ਕਰ ਰਹੇ ਨੇ ਅੱਜ ਕੱਲ੍ਹ ਦਿਨਾਂ ਦੇ ਵਿੱਚ ਲੋਕ ਗਰਮੀਆਂ ਦੇ ਟਾਈਮ ਦੇ ਵਿੱਚ, ਕਿਉਂਕਿ ਬੱਚਿਆਂ ਦੀਆਂ ਨੇ ਛੁੱਟੀਆਂ, ਸੋ ਉਹਨਾਂ ਦਾ ਪੂਰਾ ਲਾਹਾ ਲੈਂਦੇ ਨੇ ਲੋਕ ਇੱਥੇ। ਆ ਲਓ ਜੀ, ਕਰੋ ਚੈੱਕ, ਦਰਸ਼ਨ ਕਰੋ Seven Magic Mountain ਦੇ। ਇਹ ਸੱਤ ਇਸ ਤਰ੍ਹਾਂ ਦੇ ਪਹਾੜ ਬਣਾਏ ਗਏ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਤੇ ਸੱਤੇ ਦੇ ਸੱਤੇ ਇਸ ਤਰੀਕੇ ਨਾਲ ਬਿਲਡਅਪ ਕੀਤੇ ਗਏ ਨੇ ਕਿ ਇਹਨਾਂ ਤੇ ਹਵਾ ਦਾ, ਹਨੇਰੀ ਦਾ, ਹਰੀਕੇਨ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਗਾ ਪ੍ਰਭਾਵ ਪੈਂਦਾ। ਤੇ ਦੂਜੀ ਗੱਲ, ਇਹਨਾਂ ਦੀ ਜਿਹੜੀ ਪੇਂਟ ਕੁਆਲਿਟੀ ਆ, ਉਹ ਸਟਿਲ ਜਦੋਂ ਦੀ ਇੱਥੇ ਬਿਲਡਅਪ ਹੋਏ ਨੇ ਉਵੇਂ ਦੀ ਉਵੇਂ ਦੀ ਆ। ਸੋ ਇਸ ਰੁੱਖ ਦੇ ਆ ਲਾਏ ਗਏ ਨੇ ਤਿੰਨ ਕੁ, ਕੋਈ ਵੀ ਇੱਕ ਲਾਈਨ 'ਚ ਸਿੱਧਾ ਨਹੀਂ ਹੈਗਾ, ਸਾਰੇ ਥੋੜ੍ਹੇ ਥੋੜ੍ਹੇ ਟੇਢੇ ਮੇਢੇ ਕੀਤੇ ਹੋਏ ਨੇ। ਸੋ ਇਹਨਾਂ 'ਤੇ ਭੁਚਾਲ ਦਾ ਵੀ ਕੋਈ ਅਸਰ ਨਹੀਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਗੱਲ ਦੱਸਣੀ ਇਹਦੇ ਬਾਰੇ। ਸੋ ਇਹਦੇ ਬਾਰੇ ਜਿਹੜੀ ਇੱਕ ਹੋਰ ਇੰਟਰਸਟਿੰਗ ਗੱਲ ਆ ਜੀ, ਇਹ Seven Magic Mountain ਬਾਰੇ, ਇਹ ਵਾਈਬ੍ਰੇਟ ਕਰਦੇ ਆ ਜੀ ਜਿੰਨੇ ਨੇ, ਥੋੜ੍ਹਾ ਥੋੜ੍ਹਾ ਇੱਥੇ ਆਪਣਾ ਇਹ ਹਿਲਦੇ ਆ, ਬਟ ਇਹਨਾਂ 'ਤੇ ਕਿਸੇ ਤਰ੍ਹਾਂ ਦਾ ਵੀ ਕੋਈ ਸੀਮੈਂਟ ਯੂਜ਼ ਨਹੀਂ ਕੀਤਾ ਗਿਆ, ਵਿੱਚ ਕੋਈ ਸਰੀਆ ਨਹੀਂ ਪਾਇਆ ਗਿਆ। ਇਹਨੂੰ ਆਰਕੀਟੈਕਟਸ ਦਾ ਇੱਕ ਸਾਇੰਸ ਦਾ ਕਮਾਲ ਹੀ ਤੁਸੀਂ ਕਹਿ ਸਕਦੇ ਹੋ, ਮੰਨ ਸਕਦੇ ਹੋ। ਸੋ ਜਿਹੜਾ ਇਹਨੂੰ ਬਣਾਉਣ ਵਾਲਾ ਸੀਗਾ, ਉਹ ਇੱਕ ਸਵਿਸ ਕੰਟਰੀ ਦਾ ਉਹ ਸੀਗਾ ਆਰਕੀਟੈਕਚਰ। ਤੇ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ, ਉਹ ਇਹਦੇ ਬਾਰੇ ਖੁੱਲ੍ਹ ਕੇ ਜਰਾ ਦੱਸਦੇ ਆ ਕਿ ਇਹ ਜਿਹੜੀ ਜਗ੍ਹਾ ਆ, ਇੱਥੇ ਇਹਨਾਂ ਨੇ ਪਹਿਲਾਂ ਕੁਛ ਚੀਜ਼ ਕੰਸਟਰਕਸ਼ਨ ਵਗੈਰਾ ਕਰਨੀ ਸੀਗੀ, ਪਰ ਜਿਹੜੀ ਇਹ ਲੈਂਡ ਆ ਇਹ ਅਪਰੂਵ ਨਹੀਂ ਸੀ ਹੋਈ। ਸੋ ਉਹ ਆਰਕੀਟੈਕਚਰ ਨੇ ਇੱਥੇ ਆ ਕੇ ਆਹ ਜਿਹੜੀ ਚੀਜ਼ਾਂ ਨੇ ਆ ਬਿਲਡਅਪ ਕੀਤੀਆਂ। ਸੋ ਬਿਲਡਅਪ ਇਸ ਤਰੀਕੇ ਨਾਲ ਕੀਤੀਆਂ ਕਿ ਇਹ ਇੱਕ ਹਿਸਾਬ ਦਾ ਅਜੂਬਾ ਹੀ ਬਣ ਗਿਆ। ਇੱਥੇ ਆਉਂਦੇ ਜਾਂਦੇ ਲੋਕ ਇਹਨਾਂ ਨਾਲ ਫੋਟੋਆਂ ਖਿਚਾਉਣ ਲੱਗ ਗਏ, ਇੱਕ ਇਹ ਟੂਰਿਸਟ ਅਟਰੈਕਸ਼ਨ ਬਣ ਗਈ।
ਸੋ ਇਹਨਾਂ ਸਾਰਿਆਂ ਦੀ ਡਾਇਰੈਕਸ਼ਨ ਇੱਕ ਦੂਜੇ ਦੇ ਓਪੋਜ਼ਿਟ ਆ, ਇੱਕ ਦੂਜੇ ਦਾ ਪਰਛਾਵਾਂ ਇਹਨਾਂ ਉੱਤੇ ਵੀ ਨਹੀਂ ਪੈਂਦਾ ਹੈਗਾ। ਜਿਹੜੀ ਸ਼ੈਡੋ ਹੁੰਦੀ ਇਹਨਾਂ ਦੀ, ਉਹ ਵੀ ਇਹਦੇ ਉੱਤੇ ਨਹੀਂ ਪੈਂਦੀ ਹੈਗੀ। ਸਾਰੇ ਸੱਤੇ ਦੇ ਸੱਤੇ ਡਿਫਰੈਂਟ ਨੇ। ਇਹਨਾਂ ਦਾ ਸਾਈਜ਼ ਵੀ ਥੋੜ੍ਹਾ ਥੋੜ੍ਹਾ ਆਪਸ 'ਚ ਨਹੀਂ ਮਿਲਦਾ, ਸਾਰੇ ਡਿਫਰੈਂਟ ਤਰੀਕੇ ਨਾਲ ਨੇ ਬਣਾਏ ਹੋਏ। ਐਂਡ ਇਹ ਸਿਰਫ ਉਹ ਬੰਦੇ ਨੇ ਆਪਣੇ ਆਪਣੇ ਸਕਿੱਲਸ, ਆਪਣੀ ਇੰਜੀਨੀਅਰਿੰਗ ਇੱਥੇ ਪ੍ਰੂਵ ਕਰਨਾ ਸੀਗਾ। ਸੋ ਉਸ ਇਨਸਾਨ ਨੇ ਦਸ ਸਾਲ ਦਾ ਚੈਲੰਜ ਲਿਆ ਸੀ ਕਿ ਦਸ ਸਾਲ ਤੱਕ ਆ ਮੇਰੀ ਜਿਹੜੀ ਆਰਟ ਆ, ਉਹ ਸਟੇ ਰਹੇਗੀ। ਸੋ ਹੁਣ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਤੱਕ ਇਹ ਇੱਥੇ ਨੇ ਤੇ ਹੁਣ ਦੋ ਹਜ਼ਾਰ ਪੱਚੀ ਚੱਲਦਾ ਪਿਆ, ਇੱਕ ਸਾਲ ਹੋਰ ਇਹਨਾਂ ਦਾ ਇੱਥੇ ਰਹਿ ਗਿਆ। ਉਸ ਤੋਂ ਬਾਅਦ ਸ਼ਾਇਦ ਇਹ ਜਿਹੜੇ ਨੇ ਇੱਥੋਂ ਪੱਥਰ ਜਿਹੜੇ ਆ ਉਹ ਚੱਕ ਲਏ ਜਾਣ ਦੇ, ਕਿਉਂਕਿ ਜਿਹੜੀ ਇਹ ਲੈਂਡ ਆ, ਇਹਦੀ ਜਿਹੜੀ ਮਿਆਦ ਆ, ਜਿਹੜੀ ਇਹਦੀ ਲੀਜ਼ ਟਰਮ ਆ, ਉਹ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੰਪਲੀਟ ਹੋ ਜਾਣੀ ਹੈ। ਸੋ ਇਹ ਕਾਫੀ ਵਧੀਆ ਪੁਆਇੰਟ ਆ ਉਹਨਾਂ ਲੋਕਾਂ ਲਈ ਵੀ ਜੋ ਇੱਥੇ ਬਰਾਈਡਲ ਸ਼ੂਟ ਲਈ ਆਉਂਦੇ ਨੇ, ਪ੍ਰੀ ਵੈਡਿੰਗ ਸ਼ੂਟ ਲਈ ਆਉਂਦੇ ਨੇ, ਜਾਂ ਵਿਆਹ ਹੋਣ ਤੋਂ ਬਾਅਦ ਲਾ ਲਓ ਜਿਹੜੇ ਫੋਟੋਗ੍ਰਾਫੀ ਕਰਨ ਆਉਂਦੇ ਨੇ, ਜਾਂ ਜਿਹੜੇ ਵੇਗਸ ਜਾਂਦੇ ਨੇ, ਜਾਂਦੇ ਟਾਈਮ ਜਾਂ ਆਉਣ ਵਾਲੇ ਟਾਈਮ ਜਦੋਂ ਵਾਪਸੀ ਆਉਂਦੇ ਨੇ ਵੇਗਸ ਘੁੰਮਣ ਤੋਂ ਬਾਅਦ, ਉਦੋਂ ਇੱਥੇ ਖੜ੍ਹ ਕੇ ਫੋਟੋਆਂ ਜ਼ਰੂਰ ਖਿੱਚਦੇ ਨੇ। ਬਹੁਤ ਸੋਹਣਾ ਵਿਊ ਤੁਹਾਨੂੰ ਦਿਖ ਰਿਹਾ ਹੋਣਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਹਾਲੇ ਘੱਟ ਦਿਖ ਰਿਹਾ, ਕਿਉਂਕਿ ਮੇਰੇ ਸਾਹਮਣੇ ਉੱਥੋਂ ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਗਰਮੀ ਹੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਗਰਮੀ ਹੈ, ਗਰਮ ਮਾਹੌਲ ਬਹੁਤ ਜ਼ਿਆਦਾ ਆ। ਸੋ ਉੱਦਾਂ ਤਾਂ ਬਾਰਾਂ ਮਹੀਨੇ ਲੋਕ ਲਾਸ ਵੇਗਸ ਨੂੰ ਆਉਂਦੇ ਨੇ, ਇਹਨੂੰ ਸੁਪਨਿਆਂ ਦਾ ਸ਼ਹਿਰ ਕਿਹਾ ਜਾਂਦਾ, ਪਰ ਬੈਸਟ ਟਾਈਮ ਮੇਰੇ ਹਿਸਾਬ ਨਾਲ ਵੇਗਸ ਆਉਣ ਦਾ ਜਾਂ ਇੱਧਰ ਵਾਲੀ ਜਿਹੜੀ ਸਾਈਡ ਆ ਤੁਸੀਂ ਵਿਜ਼ਿਟ ਕਰਨ ਦਾ, ਉਹ ਆ ਜੀ ਅਰਾਊਂਡ ਸੈਪਟੈਂਬਰ ਤੋਂ ਫੈਬਰੀ ਮਾਰਚ ਤੱਕ ਦਾ। ਅਪ੍ਰੈਲ ਤੋਂ ਲੈ ਕੇ ਅਗਸਤ ਤੱਕ, ਮਿਡ ਅਗਸਤ ਤੱਕ ਜਾਂ ਸਤੰਬਰ ਤੱਕ ਲਾ ਲਓ, ਇੱਥੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਬਟ ਸਮਰ ਟਾਈਮ ਦੇ ਵਿੱਚ ਜਦੋਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਉਦੋਂ ਅਮੈਰੀਕਨਸ ਇੱਥੇ ਬਹੁਤ ਜ਼ਿਆਦਾ ਵਿਜ਼ਿਟ ਕਰਨ ਆਉਂਦੇ ਨੇ। ਈਵਨ ਅਮੈਰੀਕਾ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਪੂਰਾ world he I think Las Vegas ਬਾਰੇ ਜਾਣਦਾ ਹੋਣਾ। ਇੱਥੇ ਕਈ ਲੋਕਾਂ ਦੇ ਸੁਪਨੇ ਪੂਰੇ ਵੀ ਹੁੰਦੇ ਨੇ ਤੇ ਕਈ ਲੋਕ ਇੱਥੇ ਜਦੋਂ ਪੈਸਾ ਹਾਰ ਕੇ ਜਾਂਦੇ ਨੇ, ਉਹ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਵੀ ਇੱਥੇ ਗਵਾ ਲੈਂਦੇ ਨੇ। ਅੱਛਾ ਜੀ, ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸੀਏ, ਇਹ ਜਿੰਨੇ ਵੀ ਪੱਥਰ ਨੇ, ਕਿਸੇ ਦਾ ਵੀ ਸਾਈਜ਼ ਕਿਸੇ ਦੇ ਨਾਲ ਮੈਚ ਨਹੀਂ ਕਰਦਾ।
ਉਹ ਵਾਲਾ ਪਹਿਲੇ ਵਾਲਾ ਦੇਖ ਲਓ, ਆਹ ਸੈਕਿੰਡ ਵਾਲਾ, ਆਹ ਥਰਡ ਵਾਲਾ ਦੇਖ ਲਓ, ਆਹ ਫੋਰਥ ਵਾਲੇ ਦਾ ਸਾਈਜ਼ ਦੇਖ ਲਓ ਡਿਫਰੈਂਟ, ਆਹ ਵਾਲੇ ਦਾ ਸਾਈਜ਼ ਫਿਫਥ ਵਾਲੇ ਦਾ ਡਿਫਰੈਂਟ, ਆਹ ਸਿਕਸਥ ਵਾਲੇ ਦਾ। ਇੱਥੇ ਇਹਦੇ 'ਚ ਸਿਰਫ ਤਿੰਨ ਹੀ ਨੇ ਡਿਫਰੈਂਟ ਨੇ। ਉਹ ਲਾਸਟ ਵਾਲਾ ਜਿਹੜਾ ਸੈਵਨਥ ਆ, ਉਹ ਦੇਖ ਲਓ, ਉਹ ਡਿਫਰੈਂਟ ਆ। ਇਹਨੂੰ ਉੱਦਾਂ ਰੇਨਬੋਜ਼ ਵੀ ਕਿਹਾ ਜਾਂਦਾ, ਕਿਉਂਕਿ ਇਹਨਾਂ ਦੇ ਰੰਗ ਜਿਹੜੇ ਨੇ ਅਲੱਗ-ਅਲੱਗ ਨੇ, ਜਿਵੇਂ ਮੀਂਹ ਪੈਣ ਤੋਂ ਬਾਅਦ ਰੇਨਬੋ ਜਿਹਾ ਬਣਦਾ ਆ ਸਕਾਈ ਦੇ ਵਿੱਚ, so similar like that. But ਇਹਨੂੰ ਉੱਦਾਂ ਇੱਥੇ ਨਾਮ ਜਿਹੜਾ ਦਿੱਤਾ ਗਿਆ, ਉਹ Seven Magic Mountain ਦਾ ਦਿੱਤਾ ਗਿਆ। ਤੇ ਇਹ ਇੱਕ ਹਿਸਾਬ ਦੀ ਉਸ ਬੰਦੇ ਦੀ ਪ੍ਰਾਪਤੀ ਆ ਜਿਹਨੇ ਚੈਲੰਜ ਅਸੈਪਟ ਕੀਤਾ ਸੀਗਾ ਕਿ ਇਸ ਫੀਲਡ ਦੇ ਉੱਤੇ ਉਹ ਪੱਥਰ ਖੜ੍ਹੇ ਕਰਕੇ ਵਿਖਾਏਗਾ ਜਿੰਨਾ ਟਾਈਮ ਮਰਜ਼ੀ, ਬਟ ਉਹਨੂੰ ਦਸ ਸਾਲ ਦੀ ਹੀ ਲੀਜ਼ ਮਿਲੀ ਸੀਗੀ। ਸੋ ਇਹ ਪੱਥਰ ਐਜ਼ it is ਨੇ ਇੱਥੇ। ਹੁਣ ਆਉਣ ਵਾਲੇ ਟਾਈਮ ਟਾਈਮ ਦੇ ਵਿੱਚ ਦੇਖੋ ਸ਼ਾਇਦ ਕੋਈ ਇੱਥੇ ਬਣ ਸਕੇ ਜਾਂ ਇਹ ਜਿਹੜੇ ਪੱਥਰ ਨੇ ਉਹ ਬੰਦਾ ਜਿਹੜਾ ਆ ਉਹ ਚੱਕ ਕੇ ਲੈ ਜਾ ਸਕਦਾ। ਤੇ ਉਹ ਬੰਦੇ ਨੇ ਦਸ ਸਾਲ ਦੀ ਲੀਜ਼ ਵੀ ਆਪਣੇ ਪੱਲਿਓਂ ਭਰੀ ਹੋਣੀ ਹੈ ਮੈਨੂੰ ਲੱਗਦਾ ਜਿੱਥੇ ਤੱਕ। ਕੁਛ ਉੱਦਾਂ ਕੁਛ ਕਹਿੰਦੇ ਨੇ ਕਿ ਇਹ ਨਵਾਡਾ ਕਾਉਂਟੀ ਦੇ ਅੰਦਰ ਆ, ਬਟ ਮੈਨੂੰ ਲੱਗਦਾ ਨਹੀਂ। ਅਗਰ ਉਹਨਾਂ ਦੇ ਅੰਦਰ ਹੁੰਦਾ ਤਾਂ ਇੱਥੇ ਸ਼ਾਇਦ ਅਗਲੇ ਸਾਲ ਤੱਕ ਲੀਜ਼ ਕੰਪਲੀਟ ਵਗੈਰਾ ਨਾ ਹੁੰਦੀ, ਸ਼ਾਇਦ ਅਗਾਂਹ ਇਹਦੀ ਟਰਮਸ ਵਗੈਰਾ ਵੱਧ ਜਾਂਦੀਆਂ। ਕੋਸ਼ਿਸ਼ ਤੁਹਾਨੂੰ ਇੱਕ ਵਿਲੱਖਣ ਜਿਹੀ ਚੀਜ਼ ਵਿਖਾਉਣ ਦੀ। ਸੋ ਜੋ ਲੋਕ ਆਰਟ ਨੂੰ ਪਿਆਰ ਕਰਦੇ ਨੇ, ਆਰਟਿਸਟ ਨੇ, ਉਹ ਇਸ ਚੀਜ਼ ਨੂੰ ਜ਼ਰੂਰ ਸਮਝਣਗੇ। ਜੋ ਆਰਕੀਟੈਕਚਰ ਨੇ, ਜੋ ਇੰਜੀਨੀਅਰਿੰਗ ਲਾਈਨ ਦੇ ਵਿੱਚ ਨੇ, ਉਹ ਵੀ ਇਸ ਚੀਜ਼ ਨੂੰ ਜ਼ਰੂਰ ਸਮਝਣਗੇ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਹ ਸਾਰਾ ਸੈਟਅਪ ਕੀਤਾ ਹੋਇਆ। ਇੱਕ ਵਾਰ ਮੈਂ ਫੇਰ ਦੱਸਦਾ, ਇਹਦੇ ਵਿੱਚ ਕੋਈ ਕੰਕਰੀਟ ਨਹੀਂ, ਕੋਈ ਸੀਮੈਂਟ ਨਹੀਂ, ਇਹ ਜਸਟ ਇਸ ਹਿਸਾਬ ਦੇ ਪੱਥਰ ਬਣਾਏ ਗਏ ਨੇ। ਇਹ ਬਿਲਕੁਲ ਵੀ ਹਿਲਦੇ ਨਹੀਂ ਗੇ, ਸਿਰਫ ਇਕੱਲੇ ਵਾਈਬ੍ਰੇਟ ਕਰਦੇ ਆ। ਉਹ ਵੀ ਕਹਿੰਦੇ 'ਚ ਇਹਨਾਂ ਨੇ ਵੱਖਰੀ ਕਿਸੇ ਤਰ੍ਹਾਂ ਦਾ ਕੁਛ ਸਿਸਟਮ ਲਾਇਆ ਹੋਇਆ, ਕੁਛ ਵੀ ਲਾ ਲਓ, ਪਰ ਇਹਦੇ ਤੇ ਮੀਂਹ ਹਨੇਰੀ ਦਾ, ਹਰੀਕੇਨ ਦਾ, ਕਿਸੇ ਤਰ੍ਹਾਂ ਦੇ, ਐਵਨ ਕਿ ਭੁਚਾਲ ਤੱਕ ਦਾ ਕੋਈ ਅਸਰ ਨਹੀਂ ਹੈਗਾ। ਆਹ ਦੇਖੋ ਜੀ ਇਹਨਾਂ ਦਾ ਵਿਊ। ਇਹ ਜਿੰਨੇ ਵੀ ਪੱਥਰ ਨੇ, ਕੱਲਾ ਕੱਲਾ ਤੁਹਾਨੂੰ ਦਿਖਾ ਦਿੰਦੇ ਆਪਾਂ। ਇਹ ਹਰ ਇੱਕ ਪੱਥਰ ਜਿਹੜਾ ਆ ਇਹਦੇ ਕਿਸੇ ਚੀਜ਼ ਨਾਲ ਵੀ ਜੋੜਿਆ ਹੋਇਆ ਨਹੀਂ ਗਾ, ਸਿਰਫ ਇਹਨਾਂ ਨੇ ਉੱਦਾਂ ਹੀ ਅੜਾਏ ਹੋਏ ਨੇ। ਤੇ ਅੜਾਏ ਇਸ ਤਰੀਕੇ ਨਾਲ ਨੇ, ਕੁਛ ਵੀ ਹੋ ਜੇ ਇਹ ਆਪਣੀ ਜਗ੍ਹਾ ਤੋਂ ਨਹੀਂ ਹਿੱਲਣਗੇ। ਕੋਈ ਕਿਸੇ ਤਰ੍ਹਾਂ ਦਾ ਵੀ ਸਰੀਆ ਨਹੀਂ ਲਾਇਆ ਗਿਆ, ਕੋਈ ਸੀਮੈਂਟ ਨਹੀਂ ਲਾਇਆ ਗਿਆ, ਕੁਛ ਵੀ ਨਹੀਂ ਹੈਗਾ ਇਹਨਾਂ ਦੇ ਵਿੱਚ ਲਾਇਆ ਗਿਆ। ਇੱਦਾਂ ਹੀ ਇਹ ਖੜ੍ਹੇ ਹੋਏ ਨੇ ਤੇ ਬਹੁਤ ਸੋਹਣੇ ਲੱਗਦੇ ਨੇ। ਲੋਕੀ ਇੱਥੇ ਬਹੁਤ ਜ਼ਿਆਦਾ ਫੋਟੋਆਂ ਖਿਚਾਉਣ ਆਉਂਦੇ ਨੇ ਸਾਰੀ ਫੈਮਿਲੀ ਦੇ ਨਾਲ ਖੜ੍ਹ ਕੇ। ਸੋ ਆਪਾਂ ਵੀ ਟਰਾਈ ਕਰਾਂਗੇ ਕਦੀ ਫੋਟੋ ਖਿੱਚਣ ਦੀ, ਜੇ ਬਣ ਗਈ ਗੱਲ।
ਦੇਖੋ ਜੀ, ਵੇਂਹਦਿਆਂ ਵੇਂਹਦਿਆਂ ਕਿੰਨੇ ਲੋਕ ਇੱਕੋ ਦਮ ਫੇਰ ਆ ਗਏ ਨੇ। ਤੇ ਜੀ ਇਹ ਟਾਈਮ ਹੋਇਆ ਦੁਪਹਿਰ ਦੇ ਤਿੰਨ ਵਜੇ ਦਾ ਤੇ ਬਹੁਤ ਅੰਤਾਂ ਦੀ ਗਰਮੀ ਹੋ ਰਹੀ ਹੈ ਇੱਥੇ ਜੀ, ਬਹੁਤ ਜ਼ਿਆਦਾ। ਉਹ ਆਪਣਾ ਟਰੱਕ ਖੜ੍ਹਾ ਜੀ। ਸੋ ਹਲੋ ਜੀ, ਇਹਨਾਂ ਦੀ ਪੇਂਟ ਕੁਆਲਿਟੀ ਜਿਹੜੀ ਹੈ ਇੰਨੀ ਖੂਬਸੂਰਤ ਕੀਤੀ ਹੋਈ ਹੈ ਵੀ ਇਹਨਾਂ ਤੇ ਕੋਈ ਮੀਂਹ ਦਾ ਜਾਂ ਕਿਸੇ ਤਰ੍ਹਾਂ ਦੀ ਸਨੋ ਦਾ ਬਿਲਕੁਲ ਵੀ ਕੋਈ ਅਸਰ ਨਹੀਂ ਹੈ। ਜਿਵੇਂ ਦੀ ਪੇਂਟ ਕੁਆਲਿਟੀ ਪਹਿਲੇ ਦਿਨ ਤੋਂ ਇਹਨਾਂ ਤੇ ਕੀਤੀ ਗਈ ਸੀ, ਉਵੇਂ ਦਾ ਹੀ ਪੇਂਟ ਇਹਨਾਂ ਤੇ ਅੱਜ ਵੀ ਮੌਜੂਦ ਹੈ। ਬਹੁਤ ਸੋਹਣੀ ਆਰਟ ਵਰਕ ਕੀਤੀ ਗਈ ਹੈ, ਬਹੁਤ ਜ਼ਿਆਦਾ ਖੂਬਸੂਰਤ। ਸੋ ਖੂਬਸੂਰਤ ਹੈ ਤਾਂ ਹੀ ਲੋਕ ਇੱਥੇ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ। ਲੋ ਜੀ, ਤੁਹਾਨੂੰ ਇੱਕ ਵਾਰ ਫਿਰ ਮਿਲਾਂਗੇ, ਕੁਛ ਨਵਾਂ ਦਿਖਾਉਣ ਦੀ ਟਰਾਈ ਕਰਾਂਗੇ। ਜਿਵੇਂ ਆਪਾਂ ਤੁਹਾਨੂੰ ਪ੍ਰੋਮਿਸ ਕੀਤਾ ਸੀਗਾ ਕਿ ਹੌਲੀ ਹੌਲੀ ਆਪਾਂ ਤੁਹਾਨੂੰ ਅਮਰੀਕਾ ਦੇ ਕਲਚਰ ਦੇ ਰਿਗਾਰਡਿੰਗ ਸਾਰੀ ਚੀਜ਼ਾਂ ਹੌਲੀ ਹੌਲੀ ਦਿਖਾਉਂਦੇ ਰਹਾਂਗੇ ਜਿੱਥੇ ਜਾਵਾਂਗੇ। ਸੋ ਇੱਥੇ ਵੀ ਮੈਂ ਬਹੁਤ ਵਾਰ ਪਹਿਲਾਂ ਨਿਕਲਦਾ ਹੁੰਦਾ ਸੀਗਾ, ਵੇਗਸ ਬੜੀ ਵਾਰ ਆਏ ਆ, ਪਰ ਇਸ ਜਗ੍ਹਾ ਤੇ ਨਹੀਂ ਰੁਕੇ। ਸੋ ਇਹ ਸੀ ਜੀ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਇੱਕ ਨਵਾਂ ਐਡਵੈਂਚਰ ਦਿਖਾਉਣ ਦੀ। ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਦੇ ਵਿੱਚ ਆਪਾਂ ਤੁਹਾਨੂੰ ਇੱਕ ਹੋਰ ਵੱਖਰੀ ਜਗ੍ਹਾ ਤੇ ਨਵੀਂ ਡੈਸਟੀਨੇਸ਼ਨ ਤੇ ਲੈ ਕੇ ਜਾਵਾਂਗੇ। ਸੋ ਚੈਨਲ ਨੂੰ ਸਾਰੇ ਜਣੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਚੈਨਲ ਆਪਣਾ ਸਪੋਰਟ ਕਰੋ। ਸੋ ਤਦ ਤੱਕ ਲਈ ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ। ਜਗ੍ਹਾ ਹੈ ਜੀ ਬਹੁਤ ਇੱਥੇ ਡਰਾਈਨੈਸ ਆ, ਤੁਹਾਡਾ ਗਲਾ ਇੱਥੇ ਜਦੋਂ ਤੁਸੀਂ ਆਓਗੇ ਗਰਮੀਆਂ ਦੇ ਟਾਈਮ ਤੇ ਖਾਸ ਕਰਕੇ ਜੁਲਾਈ ਅਗਸਤ ਮਹੀਨੇ ਦੇ ਵਿੱਚ, ਜਦੋਂ ਇੱਥੇ ਟੈਂਪਰੇਚਰ ਅਬਵ ਇੱਕ ਸੌ ਵੀਹ ਡਿਗਰੀ ਫੈਰਨਹਾਈਟ ਰਹਿੰਦਾ, ਸੋ ਬੜਾ ਔਖਾ ਹੈ ਜੀ ਇੱਥੇ ਪੈਦਲ ਚੱਲਣਾ ਵਿਦਆਊਟ ਵਾਟਰ, ਤੁਹਾਡੀ ਬੋਡੀ ਡੀਹਾਈਡਰੇਸ਼ਨ ਹੋ ਜਾਂਦੀ ਹੈ। ਇਸ ਟਾਈਮ ਮੇਰਾ ਗਲਾ ਪੂਰਾ ਸੁੱਕ ਗਿਆ, ਸੋ ਮੈਨੂੰ ਜ਼ਿਆਦਾ ਨਹੀਂ ਕੋਈ ਚਾਰ ਪੰਜ ਬੋਤਲਾਂ ਪਾਣੀ ਦੀਆਂ ਪੀਣੀਆਂ ਪੈਣਗੀਆਂ ਤਾਂ ਜਾ ਕੇ ਸੈੱਟ ਹੋਏਗਾ ਕੰਮ। ਆ ਗਏ ਸੀ ਵਾਪਸ ਹੁਣ ਟਰੱਕ ਤੇ। ਸੋ ਗਲੇ ਦਾ ਬੜਾ ਬੁਰਾ ਹਾਲ ਹੋ ਗਿਆ, ਬੜਾ ਜ਼ਿਆਦਾ ਸੁੱਕਦਾ ਪਿਆ, ਗਰਮੀ ਬਹੁਤ ਜ਼ਿਆਦਾ ਲੱਗਣ ਦੀ ਸੀ। ਹੁਣ ਟਰੱਕ ਦਾ ਏਸੀ ਔਨ ਕੀਤਾ ਆ, ਥੋੜ੍ਹੀ ਜਿਹੀ ਮਨ ਨੂੰ ਥੋੜ੍ਹੀ ਜਿਹੀ ਰਾਹਤ ਜਿਹੀ ਮਿਲੀ ਹੈ ਸਰੀਰ ਨੂੰ ਆਪਣੇ ਨੂੰ। ਤੇ ਆਪਾਂ ਹੁਣ ਆਹ ਲਿਆ ਜੀ ਆਹ ਚੀਜ਼ ਹੈ ਜਿਹੜੀ, ਇਹਦੇ ਵਿੱਚ ਜੀ sodium, magnesium, calcium, chloride, potassium, lactic, ਤੇ ਇਹ ਹੁਣ ਥੋੜੀ ਜਿਹੀ ਆਪਣੀ ਬੋਡੀ ਨੂੰ ਡੀਹਾਈਡਰੇਸ਼ਨ ਹੋਣ ਤੋਂ ਬਚਾਏਗਾ। ਸੋ ਕਦੀ ਵੀ ਜੋ ਤੁਸੀਂ ਬਾਹਰ ਗਰਮੀ ਦੇ ਵਿੱਚ ਘੁੰਮਣ ਫਿਰਨ ਜਾਂਦੇ ਹੋ, ਹੋ ਸਕੇ ਤੇ ਪਾਣੀ ਦੀ ਬੋਤਲ ਆਪਣੇ ਨਾਲ ਰੱਖੋ, ਪਾਣੀ ਥੋੜ੍ਹਾ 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 ਪੀਂਦੇ ਰਹੋ। ਅਗਰ ਨਾ ਪੀਓਗੇ, ਬੋਡੀ ਡੀਹਾਈਡਰੇਸ਼ਨ ਹੋਏਗੀ, ਤੇ ਐਦਾਂ ਦੀ ਡਰਿੰਕ ਕੋਈ ਨਾ ਕੋਈ ਜ਼ਰੂਰ ਆਪਣੇ ਨਾਲ ਕੈਰੀ ਔਨ ਰੱਖੋ ਤਾਂ ਕਿ ਤੁਸੀਂ ਬਿਮਾਰ ਨਾ ਪੈ ਸਕੋ। ਆਪਣੀ ਸਿਹਤ ਦਾ ਖਿਆਲ ਪਹਿਲਾਂ ਰੱਖੋ, ਘੁੰਮਣਾ ਘੁੰਮਣਾ ਫਿਰ ਰਿਹਾ, ਜੇ ਤੁਹਾਡੀ ਸਿਹਤ ਠੀਕ ਹੈ ਫਿਰ ਹੀ ਤੁਸੀਂ ਘੁੰਮੋਗੇ। ਸੋ ਐਦਾਂ ਦੀਆਂ ਚੀਜ਼ਾਂ ਵੀ ਜ਼ਰੂਰ ਹੈਲਪਿੰਗ ਟੂਲ ਨੇ ਆ, ਆਪਾਂ ਨੂੰ ਇਹ ਰੱਖਣੀਆਂ ਚਾਹੀਦੀਆਂ।